ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੇ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਹਾਨੂੰ ਆਪਣੀ ਐਡ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਪੰਜ ਸੌ ਚੁਰਾਸੀ, ਨਾਮ ਕੌਰ, ਜ਼ਿਲ੍ਹਾ ਫਰੀਦਕੋਟ, ਏਰੀਆ ਕੋਟਕਪੂਰਾ, ਕਾਸਟ ਜੱਟ ਸਿੱਖ, ਹਾਈਟ ਪੰਜ ਫੁੱਟ ਤਿੰਨ ਇੰਚ, ਜਨਮ ਅਠਾਈ ਨਵੰਬਰ ਦੋ ਹਜ਼ਾਰ ਇੱਕ, ਪੜ੍ਹਾਈ plus two commerce plus BTech computer science ਦਾ ਕੋਰਸ ਕੀਤਾ ਹੋਇਆ ਹੈ ਜੀ। ਕੰਮ ਕੁੜੀ ਬੈਂਕ ਦੇ ਵਿੱਚ ਜੋਬ ਕਰਦੀ ਹੈ ਜੀ, ਸਿਟਿੰਗ ਜੋਬ ਹੈ। ਭਰਾ ਇੱਕ ਅਨਮੈਰਿਡ, ਪੜ੍ਹਾਈ ਕਰਦਾ ਹੈ। ਕੁੜੀ ਬਹੁਤ ਸੋਹਣੀ ਸੁਨੱਖੀ ਹੈ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਜ਼ਮੀਨ ਚਾਹੇ ਤਿੰਨ ਤੋਂ ਚਾਰ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਮੁੰਡਾ ਆਪਣਾ ਕੋਈ ਬਿਜ਼ਨਸ ਕਰਦਾ ਹੋਵੇ ਜਾਂ ਕੋਈ ਸੋਹਣਾ ਸੁਨੱਖਾ ਹੋਵੇ, ਮੁੰਡਾ ਸੋਹਣਾ ਸੁਨੱਖਾ ਹੋਵੇ ਜਾਂ ਵਧੀਆ ਕਿਸੇ ਜੋਬ ਤੇ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਪੰਜ ਸੌ ਪਚਾਸੀ, ਨਾਮ ਕੌਰ, ਜ਼ਿਲ੍ਹਾ ਜਲੰਧਰ, ਏਰੀਆ ਫਿਲੌਰ, ਕਾਸਟ ਜੱਟ ਸਿੱਖ, ਹਾਈਟ ਪੰਜ ਫੁੱਟ ਪੰਜ ਇੰਚ, ਜਨਮ ਨਵੰਬਰ ਉੱਨੀ ਸੌ ਨੜਿੰਨਵੇਂ, ਪੜ੍ਹਾਈ ਬੀਐਸਸੀ ਨਾਨ ਮੈਡੀਕਲ, ਕੰਮ job in hospital Toronto, Canada, R N। ਕੁੜੀ ਆਰਐਨ ਹੈ ਜੀ ਹਸਪੀਟਲ ਦੇ ਵਿੱਚ। ਭਰਾ ਇੱਕ ਮੈਰਿਡ ਇਨ ਇੰਡੀਆ, ਇੱਕ ਭੈਣ ਕੈਨੇਡਾ ਵਰਕ ਪਰਮਿਟ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਐਜੂਕੇਟਡ ਹੋਵੇ, ਕੈਨੇਡਾ ਦਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਜ਼ਮੀਨ ਅੱਠ ਤੋਂ ਦਸ ਕਿੱਲਿਆਂ ਤੱਕ ਆਉਂਦੀ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਬਾਰੇ ਜਾਣਕਾਰੀ ਅਤੇ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਪੰਜ ਸੌ ਛਿਆਸੀ, ਨਾਮ ਕੌਰ, ਦੋ ਮੰਥ ਡਿਵੋਰਸ ਹੈ ਜੀ, ਕੁੜੀ ਤਲਾਕਸ਼ੁਦਾ ਹੈ, ਜ਼ਿਲ੍ਹਾ ਮਾਨਸਾ, ਕਾਸਟ ਜੱਟ ਸਿੱਖ, ਗੋਤ ਸਮਾਗ, ਜਨਮ ਵੀਹ ਫਰਵਰੀ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਪੜ੍ਹਾਈ ਪਲੱਸ ਟੂ ਤੋਂ ਬਾਅਦ ਕੰਪਿਊਟਰ ਦਾ ਕੋਰਸ ਕੀਤਾ ਹੋਇਆ ਹੈ ਜੀ। ਭਰਾ ਇੱਕ ਯੂਰਪ ਕੰਟਰੀ ਦੇ ਵਿੱਚ ਕੰਮ ਕਰਦਾ ਹੈ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਕੋਈ ਵਧੀਆ ਜੋਬ ਕਰਦਾ ਹੋਵੇ, ਜ਼ਮੀਨ ਚਾਰ ਤੋਂ ਪੰਜ ਕਿੱਲਿਆਂ ਤੱਕ ਆਉਂਦੀ ਹੋਵੇ, ਮੁੰਡਾ ਪੜ੍ਹਿਆ ਲਿਖਿਆ ਹੋਵੇ ਜਾਂ ਮੁੰਡਾ ਫੌਜੀ ਹੋਵੇ, ਤਲਾਕਸ਼ੁਦਾ ਹੋਵੇ ਜਾਂ ਅਨਮੈਰਿਡ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰ ਦਿਓ ਜੀ ਤੇ ਫਾਈਲ ਨੰਬਰ ਦੱਸ ਕੇ ਪਰਿਵਾਰਾਂ ਬਾਰੇ ਜਾਣਕਾਰੀ ਅਤੇ ਸੰਪਰਕ ਨੰਬਰ ਲੈ ਸਕਦੇ ਹੋ ਜੀ। ਰਿਸ਼ਤਾ ਕਰਾਉਣ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ।